ਦੁਨੀਆ ਦੇ ਵਿੱਚ ਵੱਖਰੀ ਹੁੰਦੀ ਸ਼ਾਨ Punjabi ਦੀ, ਲੱਖਾਂ ਦੇ ਵਿੱਚ ਹੋ ਜਾਵੇ ਪਹਿਚਾਣ Punjabi ਦੀ। ਮਰਨੋਂ ਨਹੀਂ ਉਹ ਡਰਦੇ, ਨਾ ਹੀ ਪਿੱਠ ਦਿਖਾਉਂਦੇ ਨੇ। ਦੁਨੀਆ ਜਾਣੇ ਪੁੱਤ Punjabi ਸ਼ੇਰ ਕਹਾਉਂਦੇ ਨੇ। ਦੁਨੀਆ ਜਾਣੇ ਪੁੱਤ Punjabi ਸ਼ੇਰ ਕਹਾਉਂਦੇ ਨੇ। ਸਵਾ ਸਵਾ ਲੱਖ ਵਿੱਚ ਇਕੱਲੇ ਘੁੰਮਦੇ, ਫਾਂਸੀ ਵਾਲੇ ਰਸਤੇ ਹੱਸ ਹੱਸ ਚੁੰਮਦੇ। ਪਿਆਰ ਨਾਲ ਨਿਭਾਉਂਦੇ ਯਾਰਾਂ ਦੀਆਂ ਯਾਰੀਆਂ, ਇਸ਼ਕ ਸਮੁੰਦਰਾਂ 'ਚ ਲਾ ਕੇ ਲਰੀਆਂ। ਛਿੰਝਾਂ ਉੱਤੇ ਮੇਲਿਆਂ 'ਚ ਢੋਲ ਵੱਜਦੇ ਹੋ, ਨੱਚਦੇ Punjabi ਕਿੰਨੇ ਸੋਹਣੇ ਲੱਗਦੇ। ਦੁਨੀਆ ਦੇ ਵਿੱਚ ਵੱਖਰੀ ਹੁੰਦੀ ਸ਼ਾਨ Punjabi ਦੀ, ਲੱਖਾਂ ਦੇ ਵਿੱਚ ਹੋ ਜਾਵੇ ਪਹਿਚਾਣ Punjabi ਦੀ। ਮਰਨੋਂ ਨਹੀਂ ਉਹ ਡਰਦੇ, ਨਾ ਹੀ ਪਿੱਠ ਦਿਖਾਉਂਦੇ ਨੇ। ਦੁਨੀਆ ਜਾਣੇ ਪੁੱਤ Punjabi ਸ਼ੇਰ ਕਹਾਉਂਦੇ ਨੇ। ਦੁਨੀਆ ਜਾਣੇ ਪੁੱਤ Punjabi ਸ਼ੇਰ ਕਹਾਉਂਦੇ ਨੇ। ਸਵਾ ਸਵਾ ਲੱਖ ਵਿੱਚ ਇਕੱਲੇ ਘੁੰਮਦੇ, ਫਾਂਸੀ ਵਾਲੇ ਰਸਤੇ ਹੱਸ ਹੱਸ ਚੁੰਮਦੇ। ਪਿਆਰ ਨਾਲ ਨਿਭਾਉਂਦੇ ਯਾਰਾਂ ਦੀਆਂ ਯਾਰੀਆਂ, ਇਸ਼ਕ ਸਮੁੰਦਰਾਂ 'ਚ ਲਾ ਕੇ ਲਰੀਆਂ। ਛਿੰਝਾਂ ਉੱਤੇ ਮੇਲਿਆਂ 'ਚ ਢੋਲ ਵੱਜਦੇ ਹੋ, ਨੱਚਦੇ Punjabi ਕਿੰਨੇ ਸੋਹਣੇ ਲੱਗਦੇ।
ਅੱਜ ਅਸੀਂ ਇੱਥੇ ਸਾਰਸ ਮੇਲੇ ਤੇ ਪਹੁੰਚੇ ਨੇ ਔਰ ਸਾਡੀ ਪੂਰੀ ਟੀਮ ਨੇ, ਲੈਡ ਬਾਈ ADC ਸਾਹਿਬ, ਉਹਨਾਂ ਨੇ ਬੜੀ ਮਿਹਨਤ ਕਰਕੇ, ਅੱਜ ਤੁਸੀਂ ਸਾਰਿਆਂ ਨੇ ਬੜੀ ਮਿਹਨਤ ਕਰਕੇ, Ludhiana ਵਾਸੀਆਂ ਨੇ ਮਿਹਨਤ ਕਰਕੇ ਸਾਰਸ ਮੇਲੇ ਨੂੰ ਅੱਜ ਉਹਦਾ ਸ਼ੁਰੂਆਤ ਹੋਣ ਜਾ ਰਹੀ ਹੈ। ਮਾਨਯੋਗ ਸੰਜੀਵ ਅਰੋੜਾ ਜੀ, ਕੈਬਨਿਟ ਮਿਨਿਸਟਰ Punjab, ਉਹ ਆ ਕੇ ਅੱਜ ਇਹਦਾ ਇਨੋਗ੍ਰੇਸ਼ਨ ਫਾਰਮਲੀ ਕਰਨਗੇ। ਔਰ ਇਸ ਦੇ ਨਾਲ ਨਾਲ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਇੱਥੇ 500 ਤੋਂ ਵੱਧ ਆਰਟੀਸਨਸ ਜਿਹੜੇ ਆ ਉਹ ਆਏ ਹੋਏ ਨੇ, ਆਪਣੇ ਜਿਹੜੇ ਪ੍ਰੋਡਕਟ ਹੈ ਉਹਨਾਂ ਨੂੰ ਡਿਸਪਲੇ ਕਰ ਰਹੇ ਹੈ। ਔਰ ਸ਼ਾਮ ਨੂੰ ਕਲਚਰਲ ਨਾਈਟ ਹੈ, ਜਿਹੜੀ ਕਿ ਗੁਰਦਾਸ ਮਾਨ ਸਾਹਿਬ ਉਹ ਇੱਥੇ ਆ ਕੇ ਪਰਫਾਰਮ ਕਰਨਗੇ। ਇਸ ਦੇ ਨਾਲ ਨਾਲ ਹੀ ਨਾਰਥ ਜ਼ੋਨਲ ਕਲਚਰਲ ਕਾਉਂਸਲ ਵੱਲੋਂ ਇੱਥੇ ਵੱਖ-ਵੱਖ ਸਟੇਟਾਂ ਦਾ ਜਿਹੜਾ ਇੱਕ ਸੱਭਿਆਚਾਰਿਕ ਪ੍ਰੋਗਰਾਮ ਹੈ, ਉਹ ਵੀ ਦਿਖਾਇਆ ਜਾ ਰਿਹਾ ਹੈ। ਅੱਡ ਅੱਡ ਸਟੇਟਾਂ ਤੋਂ ਫੂਡ ਸਟਾਲ ਇੱਥੇ ਲੱਗੇ ਨੇ ਔਰ ਤੁਸੀਂ ਦੇਖ ਰਹੇ ਹੋ ਝੂਲੇ, ਬਾਕੀ ਬੱਚਿਆਂ ਦੇ ਵਾਸਤੇ ਵੀ ਮਨੋਰੰਜਨ ਵਰਕਸ਼ਾਪ, ਬੇਟੀ ਬਚਾਓ ਬੇਟੀ ਪੜ੍ਹਾਓ ਦੇ ਅੰਡਰ ਵਰਕਸ਼ਾਪ ਵੀ ਇੱਥੇ ਲਾਈ ਗਈ ਹੈ, ਤਾਂ ਜੋ ਫੀਮੇਲ ਐਮਪਾਵਰਮੈਂਟ ਦਾ ਵੀ ਇੱਕ ਥੀਮ ਅਸੀਂ ਰੱਖਿਆ ਹੈ। ਔਰ ਮੈਂ ਸਾਰਿਆਂ ਨੂੰ, Ludhiana ਵਾਸੀਆਂ ਨੂੰ ਅਪੀਲ ਕਰਦਾ ਕਿ ਇੱਥੇ ਆ ਕੇ ਵੱਧ ਤੋਂ ਵੱਧ ਹੌਸਲਾ ਅਫਜ਼ਾਈ ਕਰੋ।
सर, गर्मी को लेकर किस तरह की एहतियात बरते गए? गर्मी को लेकर किस तरह?
ਨਹੀਂ, ਤੁਸੀਂ ਦੇਖੋਗੇ ਕਿ ਇੱਥੇ ਸਟਾਲ ਦੇ ਨੇੜੇ ਤੇੜੇ ਤਾਂ ਛਾਂ ਹੈਗੀ ਹੈ, ਦਰਖਤ ਬਹੁਤ, ਪੀਏਯੂ ਦਾ ਗਰਾਊਂਡ ਕਾਫੀ ਦਰਖਤਾਂ ਨਾਲ ਭਰਿਆ ਹੋਇਆ ਹੈ ਔਰ ਇਸ ਦੇ ਨਾਲ ਨਾਲ ਹੀ ਪੰਖੇ, ਪਾਣੀ ਦਾ ਅਰੇਂਜਮੈਂਟ, ਵਾਸ਼ਰੂਮ, ਸਾਰਿਆਂ ਦਾ ਅਰੇਂਜਮੈਂਟ ਕੀਤਾ ਹੋਇਆ ਹੈ ਔਰ ਸ਼ਾਮ ਨੂੰ ਮੌਸਮ ਬਹੁਤ ਹੀ ਚੰਗਾ ਹੋ ਜਾਂਦਾ ਹੈ ਔਰ ਮੈਨੂੰ ਲੱਗਦਾ ਹੈ ਕਿ ਬੜਾ ਹੀ ਇੱਕ ਆਨੰਦਮਈ ਜਿਹੜਾ ਹੈਗਾ ਸਾਰਿਆਂ ਦੇ ਵਾਸਤੇ ਰਹਿਣ ਵਾਲਾ ਹੈ।
ਕਿੰਨੇ ਆਰਟਿਸਟ ਇਸ ਵੇਲੇ ਪਹੁੰਚ ਰਹੇ ਨੇ ਮੇਲੇ ਦੇ ਵਿੱਚ?
ਲਗਭਗ ਆਰਟੀਸਨਸ ਆਪਾਂ ਗੱਲ ਕਰੀਏ ਤਾਂ 500 ਤੋਂ ਵੱਧ ਆਰਟੀਸਨਸ ਮੇਲੇ ਦੇ ਵਿੱਚ ਹੁਣ ਪਹੁੰਚ ਚੁੱਕੇ ਨੇ।
सर, वेदर को लेकर 2 दिन का अलर्ट है कि बारिश हो सकती है, सारा ओपन है, उसको लेकर किस तरह के?
ਨਹੀਂ, ਬਿਲਕੁਲ ਅਲਰਟ ਹੈ, ਬਟ ਅਸੀਂ ਇਹੀ ਅਰਦਾਸ ਕਰ ਰਹੇ ਹਾਂ ਕਿ ਬਾਰਿਸ਼ ਜਿਹੜੀ ਹੈਗੀ ਹੈ ਉਹ ਘੱਟ ਪਵੇ ਤਾਂ ਕਿ ਉਹ ਆਪਣਾ ਸਾਡਾ ਮੇਲਾ ਜਿਹੜਾ ਹੈਗਾ ਉਹ ਚੱਲਦਾ ਰਹੇ।
ਸਰ, ਮੇਲੇ ਨੂੰ ਲੈ ਕੇ Ludhiana ਵਾਸੀਆਂ ਨੂੰ ਕੀ ਮੈਸੇਜ?
ਕੀ ਅਪੀਲ ਕਰ?
ਮੇਰਾ ਇਹੀ ਮੈਸੇਜ ਹੈ ਕਿ ਇਹ ਸਾਰੇ Ludhiana ਵਾਸੀਆਂ ਲਈ ਮੇਲਾ ਲਗਾਇਆ ਗਿਆ ਹੈ ਤੇ ਪਲੀਜ਼ ਤੁਸੀਂ ਆ ਕੇ ਵੱਧ ਚੜ੍ਹ ਕੇ ਆਪਣਾ ਹਿੱਸਾ ਪਾਓ ਤੇ ਆਰਟੀਸਨਸ ਦਾ ਜਿਹੜਾ ਹੌਸਲਾ ਹੈ ਉਹਨੂੰ ਵਧਾਓ।
Thank you sir, thank you. ਆਗੇ ਅਰੋੜਾ ਜੀ, ਆਗੇ।